ਹਾਂਜੀ, ਜੇ ਅਸੀਂ ਪਾਣੀ ਦੀ ਬਚਤ ਕਰਨੀ ਚਾਹੀਏ ਤਾਂ ਅਸੀਂ ਕਰ ਸਕਦੇ ਹਾਂ, ਕਿਉਂਕਿ ਜਿੰਨੀ ਕੁ ਕਮਾਈ ਝੋਨਾ ਦਿੰਦਾ ਏ ਤੇ ਤਕਰੀਬਨ ਓਨੀ ਕੁ ਕਮਾਈ ਤਾਂ ਨਰਮਾ ਕਪਾਹ ਵੀ ਦੇ ਦਿੰਦੇ ਆ। ਕਿਉਂਕਿ ਤੁਸੀਂ ਆਪ ਸਿਆਣੇ ਹੋ, ਝੋਨੇ ਦੀ ਕਿੰਨੀ ਜ਼ਿਆਦਾ ਦੇਖ ਰੇਖ ਕਰਨੀ ਪੈਂਦੀ ਆ, ਪਾਣੀ ਦੀ ਕਿੰਨੀ ਖਪਤ ਕਰਨੀ ਪੈਂਦੀ ਆ। ਤੇ ਤੁਸੀਂ ਇਹ ਦੇਖ ਲਓ ਵੀ ਅੱਜ ਵੀ ਉਹ ਪੁਰਾਣਾ ਜ਼ਮਾਨਾ ਆਪਣੇ ਪੰਜਾਬ ਦੇ ਵਿੱਚ ਆਪਣੇ ਕੋਲ ਬਿਲਕੁਲ ਕਰੀਬ ਹੀ ਆ, ਕੋਈ ਜ਼ਿਆਦਾ ਦੂਰ ਨਹੀਂ ਆ ਵੀ ਆਪਣੇ ਏਰੀਏ ਤੋਂ ਬਾਹਰ ਆ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਆਹ ਨਰਮਾ ਤੇ ਇੱਧਰ ਕਪਾਹ, ਇਹ ਸਾਰੀ ਲੱਗੀ ਹੋਈ ਆ, ਤੁਸੀਂ ਚੰਗੀ ਤਰ੍ਹਾਂ ਦੇਖ ਲਵੋ। ਮੈਂ ਬਾਈ ਜੀ ਨੂੰ ਮਿਲਿਆ ਤੇ ਇਹ ਪਿੰਡ ਖੁੱਡੀ ਬਰਨਾਲੇ ਦੇ ਕੋਲ ਆ। ਨਰਮਾ ਤੇ ਕਪਾਹ ਉਸ ਇਨਸਾਨ ਦੇ ਲਾਏ ਹੋਏ ਆ ਤੇ ਅਸੀਂ ਪੁੱਛਿਆ, ਕਹਿੰਦਾ ਬਹੁਤ ਵਧੀਆ, ਮੈਂ ਹਰ ਸਾਲ 6 ਕਿੱਲੇ ਨਰਮੇ ਕਪਾਹ ਦੇ ਲਾਉਣਾ ਵਾਂ ਤੇ ਇਹ ਬਹੁਤ ਵਧੀਆ ਇੱਕ ਫਸਲ ਆ। ਬਾਕੀ ਪੁਰਾਣੀ ਜਿਹੜੀ ਆਪਾਂ ਕਹਿ ਦਈਏ ਵੀ ਸਾਡਾ ਜਿਹੜਾ ਸਮਾਂ ਏ, ਨਰਮੇ ਕਪਾਹ ਚੁਗਦੇ ਹੁੰਦੇ ਸੀ, ਕਿੰਨਾ ਚੰਗਾ ਲੱਗਦਾ ਸੀ। ਤੇ ਤੁਸੀਂ ਧਿਆਨ ਨਾਲ ਦੇਖ ਲਓ, ਬੜੀ ਦੂਰ ਤੇ ਇੱਕ ਬਹੁਤ ਸੋਹਣਾ ਸੋਹਣਾ ਨਰਮਾ ਲੱਗਿਆ ਹੋਇਆ ਵਾ, ਬੈਕ ਸਾਈਡ ਤੇ ਕਪਾਹ ਲੱਗੀ ਹੋਈ ਆ। ਅੱਛਾ, ਗੱਲ ਕਰਦੇ ਹਾਂ ਵੀ ਜਿਵੇਂ ਹੁਣ ਸਾਨੂੰ ਸਿਆਲਾਂ ਦੇ ਵਿੱਚ ਕਾਟਨ ਕੱਪੜੇ ਦੀ ਲੋੜ ਪੈਂਦੀ ਆ ਤੇ ਬਾਕੀ ਸਾਨੂੰ ਰਜਾਈਆਂ ਭਰਾਉਣ ਵਾਸਤੇ ਰੂੰ ਦੀ ਲੋੜ ਪੈਂਦੀ ਆ। ਜੇ ਅਸੀਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਖੇਤੀ ਨੂੰ ਕਰਾਂਗੇ ਤੇ ਤਾਂ ਹੀ ਸਾਡੇ ਪੰਜਾਬ ਦਾ ਵਾਧਾ ਹੋਊਗਾ। ਕੋਈ ਜ਼ਰੂਰੀ ਨਹੀਂ ਆ ਕਿ ਵੀ ਅਸੀਂ ਝੋਨਾ ਹੀ ਲਾਉਣਾ ਵਾ, ਨਹੀਂ, ਤੁਸੀਂ ਝੋਨੇ ਨੂੰ ਛੱਡ ਕੇ ਕਪਾਹ, ਨਰਮਾ ਇਹ ਬੀਜ ਸਕਦੇ ਹੋ। ਬਹੁਤ ਵਧੀਆ ਖੇਤੀ ਆ, ਬਹੁਤ ਵਧੀਆ, ਇਹ ਮਾੜਾ ਨਹੀਂ ਹੈਗਾ, ਕਿਉਂਕਿ ਜਦੋਂ ਮਿਹਨਤ ਕਰਾਂਗੇ ਕੁਝ ਨਾ ਕੁਝ ਤਾਂ ਇਹ ਦੇ ਕੇ ਹੀ ਜਾਂਦਾ। ਇਹਦੇ ਨਾਲ ਜੇ ਅਸੀਂ ਨਰਮਾ ਕਪਾਹ ਲਾਵਾਂਗੇ ਤਾਂ ਵੇਖ ਲਓ ਜੀ, ਪਾਣੀ ਦੀ ਬਚਤ ਹੀ ਬਹੁਤ ਹੁੰਦੀ ਹੈ ਇਹਦੇ 'ਚ, ਕਿਉਂਕਿ ਇਹ ਤਾਂ ਦੇਖ ਲਓ, ਨਰਮਾ, ਕਪਾਹ, ਵੜੇਵੇਂ, ਖਲ, ਇੱਕ ਚੀਜ਼ ਤੋਂ ਕਿੰਨਾ ਕੁਛ ਮਿਲਦਾ। ਤੇ ਫੇਰ ਕਹਿੰਦੇ ਹੁੰਦੇ ਸੀ ਕਪਾਹਾਂ ਦੇ ਵਿੱਚ ਸਾਨੂੰ ਜਦੋਂ ਕਪਾਹ ਚੁਗਣ ਜਾਂਦੇ ਹੁੰਦੇ ਸੀ, ਚਿੱਬੜ ਲੱਗੇ ਹੁੰਦੇ ਸੀ। ਆਹ ਦੇਖੋ ਕਿੰਨੇ ਵਧੀਆ ਚਿੱਬੜ ਲੱਗੇ ਹੋਏ ਨੇ, ਦੇਸੀ ਆ। ਜਦੋਂ ਅਸੀਂ ਚਿੱਬੜ ਦੀ ਚਟਣੀ ਖਾਂਦੇ ਆ, ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਸ਼ਕਤੀ, ਪਾਵਰ, ਊਰਜਾ ਮਿਲਦੀ ਆ, ਕਿਉਂਕਿ ਅੱਜ ਕੱਲ੍ਹ ਤਾਂ ਕਿਤੇ ਹੈ ਨਹੀਂ ਇੰਨੇ ਜ਼ਿਆਦਾ ਚਿੱਬੜ, ਕਿਉਂਕਿ ਅੱਗੇ ਤਾਂ ਨਰਮਾ ਕਪਾਹਾਂ ਦੇ ਵਿੱਚ ਹੀ ਲੱਗੇ ਹੁੰਦੇ ਸੀਗੇ ਜਾਂ ਖੱਖੜੀਆਂ ਖਰਬੂਜੇ ਲੱਗੇ ਹੁੰਦੇ ਸੀ।
ਇਸ ਕਰਕੇ ਜੇ ਤੁਸੀਂ ਵੀ ਲਾਉਣਾ ਚਾਹੁੰਦੇ ਹੋ ਤਾਂ ਨਰਮਾ ਕਪਾਹ ਜ਼ਰੂਰ ਲਾਓ, ਇੱਕ ਵਾਰੀ ਜ਼ਰੂਰ ਲਾਓ, ਕਿਉਂਕਿ ਪੰਜਾਬ ਨੂੰ ਅਲੱਗ-ਅਲੱਗ ਤਰ੍ਹਾਂ ਦੀ ਖੇਤੀ ਬਹੁਤ ਵਧੀਆ ਲੱਗਦੀ ਆ। ਇਸ ਕਰਕੇ ਅਲੱਗ-ਅਲੱਗ ਖੇਤੀ ਕਰਦੇ ਰਿਹਾ ਕਰੋ, ਕਿਉਂਕਿ ਤੁਹਾਨੂੰ ਪਤਾ ਇੰਨਾ ਸੋਹਣਾ ਦੇਖੋ ਮੌਸਮ, ਬਾਕੀ ਕਪਾਹ ਨਰਮਾ ਬਹੁਤ ਵਧੀਆ ਏ। ਬਾਈ ਨੂੰ ਮਿਲ ਕੇ ਸਾਡੀ ਬੜੀ ਖੁਸ਼ੀ ਹੋਈ ਕਿ ਵੀ ਬਾਈ ਜੀ, ਬਹੁਤ ਚੰਗੀ ਗੱਲ ਆ ਵੀ ਤੁਸੀਂ ਨਰਮੇ ਤੇ ਕਪਾਹ ਦੇ 6 ਕਿੱਲੇ ਲਾਉਂਦੇ ਹੋ, ਬਹੁਤ ਚੰਗੀ ਗੱਲ ਆ। ਸਾਡਾ ਪੰਜਾਬ ਦੇ ਵਿੱਚ ਹਰ ਇੱਕ ਕਿਸਾਨ ਭਰਾਵਾਂ ਨੂੰ ਵੀ ਇਹੀ ਆ ਕਿ ਵੀ ਭਾਈ ਤੁਸੀਂ ਵੀ ਕਪਾਹ ਨਰਮਾ ਜ਼ਰੂਰ ਲਾਇਆ ਕਰੋ, ਕਿਉਂਕਿ ਖੇਤੀ ਨੂੰ ਬਦਲ ਕੇ ਕਰੋਗੇ ਤਾਂ ਜਿਹੜੀ ਜ਼ਮੀਨ ਆ ਇਹ, ਉਹ ਵੀ ਕਰੰਟ ਪੈਦਾ ਕਰਦੀ ਆ। ਜੇ ਇੱਕੋ ਚੀਜ਼ ਲਾਈ ਜਾਵਾਂਗੇ ਤਾਂ ਤੁਸੀਂ ਵੀ ਇਹ ਦੇਖ ਲਓ ਵੀ ਕੋਈ ਜ਼ਿਆਦਾ ਕਰੰਟ ਨਹੀਂ ਰਹਿੰਦਾ ਖੇਤੀ ਦੇ ਵਿੱਚ ਵੀ। ਜਦੋਂ ਅਸੀਂ ਇੱਕੋ ਹੀ ਚੀਜ਼ ਬੀਜੀ ਜਾਈਏ, ਕਦੇ ਨਾ ਕਦੇ ਫਿਰ ਸਾਨੂੰ ਝਾੜ ਘੱਟ ਦੇਣ ਲੱਗ ਜਾਂਦੀ ਆ ਤੇ ਜਾਂ ਫਿਰ ਖੇਤੀ ਦੇ ਵਿੱਚ ਕਰੰਟ ਮੁੱਕ ਜਾਂਦਾ। ਇਸ ਕਰਕੇ ਜਦੋਂ ਅਸੀਂ ਇੱਥੋਂ ਦੀ ਲੰਘਦੇ ਸੀ ਤਾਂ ਸਾਨੂੰ ਬਹੁਤ ਵਧੀਆ ਲੱਗਿਆ ਕਿ ਪੁਰਾਣਾ ਸਮਾਂ ਜਿਹੜਾ ਉਹ ਯਾਦ ਆ ਗਿਆ ਵੀ ਅਸੀਂ ਵੀ ਨਰਮਾ ਕਪਾਹਾਂ ਚੁਗਦੇ ਹੁੰਦੇ ਸੀਗੇ ਤੇ ਬਹੁਤ ਵਧੀਆ ਗੱਲ ਆ। ਨਹੀਂ ਹੁਣ ਤਾਂ ਪੰਜਾਬ ਦੇ ਵਿੱਚ ਕੋਈ ਕੋਈ ਇਨਸਾਨ ਰਹਿ ਗਿਆ ਵੀ ਜਿਹੜਾ ਇਸ ਖੇਤੀ ਨੂੰ ਜਿਹੜਾ ਮਤਲਬ ਕਿ ਉਗਾਉਂਦਾ ਏ ਜਾਂ ਇਸ ਚੀਜ਼ ਨੂੰ ਬੀਜਦਾ ਏ। ਨਰਮਾ ਕਪਾਹ ਬਹੁਤ ਵਧੀਆ ਚੀਜ਼ ਆ ਇਹ, ਕਿਉਂਕਿ ਤੁਹਾਨੂੰ ਵੀ ਪਤਾ ਵੀ ਨਰਮੇ ਕਪਾਹਾਂ ਪੁਰਾਣੇ ਸਮੇਂ ਦੇ ਵਿੱਚ ਬੜਾ ਨਜ਼ਾਰਾ ਦਿੰਦੇ ਸੀ, ਬੜਾ ਆਨੰਦ ਆਉਂਦਾ ਸੀ। ਹੁਣ ਤਾਂ ਪੈਸੇ ਦੀ ਦੌੜ ਵਿੱਚ ਕੋਈ ਬੀਜਦਾ ਨਹੀਂ ਆ, ਕਿਉਂਕਿ ਜੇ ਅਸੀਂ ਬੀਜਣ ਲੱਗ ਜਾਈਏ ਤਾਂ ਇਹ ਨਹੀਂ ਹੋ ਸਕਦਾ ਵੀ ਮਿਹਨਤ ਕਰੀਏ ਤਾਂ ਸਾਨੂੰ ਫਲ ਨਹੀਂ ਮਿਲੂਗਾ। ਤੁਸੀਂ ਸਾਰੇ ਜਾਣੇ ਇੱਕ ਵਾਰ ਨਰਮਾ ਕਪਾਹ ਜ਼ਰੂਰ ਬੀਜੋ, ਲੈ ਕੇ ਰੱਬ ਦਾ ਨਾਂ ਬੀਜੋਗੇ ਤਾਂ ਪ੍ਰਮਾਤਮਾ ਤੁਹਾਨੂੰ ਤੁਹਾਡੇ ਕੀਤੇ ਦਾ ਫਲ ਜ਼ਰੂਰ ਦੇਵੇਗਾ, ਕਿਉਂਕਿ ਤੁਸੀਂ ਜੋ ਕਰੋਗੇ, ਮਿਹਨਤ ਕਰੋਗੇ ਤਾਂ ਪ੍ਰਮਾਤਮਾ ਨੇ ਤੁਹਾਨੂੰ ਦੇਣਾ ਹੀ ਦੇਣਾ ਏ। ਇਸ ਕਰਕੇ ਆਪਣੇ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਨਰਮਾ ਤੇ ਕਪਾਹ ਜ਼ਰੂਰ ਲਾਓ। ਵਾਹਿਗੁਰੂ ਕਿਰਪਾ ਕਰੇ, ਸਭ ਦਾ ਭਲਾ ਕਰੇ, ਚੜ੍ਹਦੀ ਕਲਾ ਰੱਖੇ। ਹੋਰ ਵੀ ਤੁਹਾਨੂੰ ਕਈ ਕਈ ਚੀਜ਼ਾਂ ਦਿਖਾਈ ਜਾਵਾਂਗੇ, ਜਿਵੇਂ ਕਿ ਆਪਣੇ ਪੰਜਾਬ ਦੇ ਵਿੱਚ ਹੀ ਆ ਕਿ ਦੂਰ ਨਹੀਂ ਆ, ਜੋ ਕਿ ਸਾਡੇ ਪੰਜਾਬ ਦੇ ਵਿੱਚੋਂ ਕਈ ਪਿੰਡਾਂ ਚੋਂ ਬਿਲਕੁਲ ਖਤਮ ਹੋ ਗਿਆ। ਤੇ ਤੁਹਾਨੂੰ ਇਸੇ ਤਰ੍ਹਾਂ ਹੀ ਜੁੜੇ ਰਹੋ ਤੁਸੀਂ, ਤੁਹਾਨੂੰ ਬਹੁਤ ਜਾਣਕਾਰੀ ਦਿੰਦੇ ਰਵਾਂਗੇ। ਵਾਹਿਗੁਰੂ ਕਿਰਪਾ ਕਰੇ, ਵਾਹਿਗੁਰੂ।